ਦੋਸਤੋ, ਇਹ ਕਹਾਣੀ ਹੈ ਮਿਸ਼ੇਲ ਨਾਮ ਦੀ ਇੱਕ ਕੁੜੀ ਦੀ। ਇੱਕ ਰਾਤ ਜਦੋਂ ਉਹ ਆਪਣੀ ਕਾਰ ਤੇ ਜਾ ਰਹੀ ਸੀ ਤਾਂ ਇੱਕ ਆਦਮੀ ਉਹਨੂੰ ਕਿਡਨੈਪ ਕਰ ਲੈਂਦਾ ਹੈ, ਪਰ ਉਹ ਕੋਈ ਨਾਰਮਲ ਕਿਡਨੈਪਰ ਨਹੀਂ ਹੁੰਦਾ ਜੋ ਉਹਨੂੰ ਟੌਰਚਰ ਕਰੇਗਾ ਜਾਂ ਉਸ ਤੋਂ ਪੈਸੇ ਮੰਗੇਗਾ। ਇਹ ਕਿਡਨੈਪਰ ਉਹਨੂੰ ਖਾਣ ਲਈ ਖਾਣਾ ਦਿੰਦਾ ਹੈ, ਰਹਿਣ ਲਈ ਜਗ੍ਹਾ ਦਿੰਦਾ ਹੈ, ਪਰ ਉਸ ਦੀ ਸਿਰਫ ਇੱਕ ਕੰਡੀਸ਼ਨ ਹੁੰਦੀ ਹੈ ਕਿ ਉਹ ਕਦੇ ਇਸ ਬੇਸਮੈਂਟ ਤੋਂ ਬਾਹਰ ਨਾ ਜਾਵੇ। ਹੌਲੀ ਮਿਸ਼ੇਲ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਕਿਡਨੈਪ ਹੋਣ ਤੋਂ ਕੁਝ ਦੇਰ ਬਾਅਦ ਹੀ ਪੂਰੀ ਦੁਨੀਆ ਬਦਲ ਗਈ ਹੈ, ਬਾਹਰ ਜੋ ਕੁਝ ਵੀ ਸੀ ਸਭ ਖਤਮ ਹੋ ਚੁੱਕਿਆ ਹੈ। ਹੁਣ ਉਹਨੂੰ ਪੂਰੀ ਜ਼ਿੰਦਗੀ ਇਸੇ ਬੇਸਮੈਂਟ ਵਿੱਚ ਰਹਿਣਾ ਪਵੇਗਾ। ਪਰ ਆਖਰ ਅਜਿਹਾ ਕੀ ਹੋਇਆ ਸੀ ਬਾਹਰ ਜਿਸ ਕਰਕੇ ਉਹ ਬਾਹਰ ਨਹੀਂ ਜਾ ਸਕਦੇ? ਪੂਰੀ ਕਹਾਣੀ ਜਾਣਨ ਲਈ ਦੇਖਦੇ ਰਹੋ ਅੱਜ ਦੀ ਸਾਡੀ ਫਿਲਮ, ਜਿਹਦਾ ਨਾਮ ਹੈ ਟੈਨ ਕਵਰਫੀਲਡ ਲੇਨ। ਇਸ ਫਿਲਮ ਦੀ ਸਟਾਰਟਿੰਗ ਵਿੱਚ ਅਸੀਂ ਮਿਸ਼ੇਲ ਨੂੰ ਵੇਖਦੇ ਹਾਂ, ਉਹਦਾ ਆਪਣੇ ਬੁਆਏਫ੍ਰੈਂਡ ਨਾਲ ਝਗੜਾ ਚੱਲ ਰਿਹਾ, ਜਿਸ ਤੋਂ ਬਾਅਦ ਉਹ ਉਹਨੂੰ ਛੱਡ ਕੇ ਆਪਣੇ ਘਰ ਜਾ ਰਹੀ ਸੀ, ਪਰ ਰਸਤੇ ਵਿੱਚ ਇੱਕ ਕਾਰ ਉਹਨੂੰ ਪੂਰੇ ਜ਼ੋਰ ਨਾਲ ਟੱਕਰ ਮਾਰਦੀ ਹੈ, ਜਿਸ ਕਰਕੇ ਉਹਦਾ ਇੱਕ ਬੜਾ ਐਕਸੀਡੈਂਟ ਹੁੰਦਾ ਹੈ। ਐਨੇ ਬੜੇ ਐਕਸੀਡੈਂਟ ਤੋਂ ਬਾਅਦ ਵੀ ਮਿਸ਼ੇਲ ਹੁਣ ਤੱਕ ਜਿਉਂਦੀ ਸੀ, ਪਰ ਜਦੋਂ ਉਸ ਨੂੰ ਹੋਸ਼ ਆਉਂਦਾ ਹੈ ਤਾਂ ਉਹ ਖੁਦ ਨੂੰ ਕਿਸੇ ਹਸਪੀਟਲ ਵਿੱਚ ਨਹੀਂ ਬਲਕਿ ਇੱਕ ਬੇਸਮੈਂਟ ਵਿੱਚ ਬੰਦ ਪਾਉਂਦੀ ਹੈ। ਉਸ ਦੇ ਕੱਪੜੇ ਕਿਸੇ ਨੇ ਖੋਲ ਦਿੱਤੇ ਸਨ ਤੇ ਉਹਦਾ ਪੈਰ ਇੱਕ ਹੱਥਕੜੀ ਨਾਲ ਬੰਨਿਆ ਹੋਇਆ ਹੁੰਦਾ ਹੈ। ਮਿਸ਼ੇਲ ਬੜੀ ਘਬਰਾਈ ਹੋਈ ਸੀ। ਉਸ ਨੂੰ ਆਪਣਾ ਫੋਨ ਦਿਖਦਾ ਹੈ, ਪਰ ਉੱਥੇ ਨੈਟਵਰਕ ਨਹੀਂ ਆ ਰਿਹਾ ਸੀ। ਹੁਣ ਉਸ ਨੂੰ ਕਿਸੇ ਦੇ ਆਉਣ ਦੀ ਆਵਾਜ਼ ਸੁਣਦੀ ਹੈ ਤੇ ਅਸੀਂ ਉੱਥੇ ਇੱਕ ਅਧੇੜ ਉਮਰ ਦੇ ਆਦਮੀ ਨੂੰ ਵੇਖਦੇ ਹਾਂ। ਇਸ ਆਦਮੀ ਦਾ ਨਾਂ ਹਾਵਰਡ ਹੈ। ਉਸੇ ਨੇ ਮਿਸ਼ੇਲ ਨੂੰ ਕਿਡਨੈਪ ਕੀਤਾ ਸੀ। ਮਿਸ਼ੇਲ ਉਹਨੂੰ ਕਹਿੰਦੀ ਹੈ ਕਿ ਉਹ ਉਹਨੂੰ ਛੱਡ ਦੇਵੇ, ਉਹ ਕਿਸੇ ਨੂੰ ਵੀ ਇਹਦੇ ਬਾਰੇ ਨਹੀਂ ਦੱਸੇਗੀ, ਪਰ ਹਾਵਰਡ ਉਹਨੂੰ ਸ਼ਾਂਤ ਰਹਿਣ ਤੇ ਖੁਦ ਦਾ ਧਿਆਨ ਰੱਖਣ ਲਈ ਕਹਿੰਦਾ ਹੈ। ਇੱਥੋਂ ਤੱਕ ਕਿ ਹਾਵਰਡ ਉਹਨੂੰ ਹੱਥਕੜੀ ਦੀ ਚਾਬੀ ਵੀ ਦੇ ਦਿੰਦਾ ਹੈ। ਇਸ ਤੋਂ ਬਾਅਦ ਆਪਾਂ ਵੇਖਦੇ ਹਾਂ ਕਿ ਮਿਸ਼ੇਲ ਲੱਕੜੀ ਨੂੰ ਛਿੱਲ ਕੇ ਇੱਕ ਹਥਿਆਰ ਬਣਾਉਂਦੀ ਹੈ ਤੇ ਹਾਵਰਡ ਨੂੰ ਮਾਰ ਕੇ ਉੱਥੋਂ ਭੱਜਣ ਦੇ ਬਾਰੇ ਸੋਚਦੀ ਹੈ। ਉਹ ਉਹਦੇ ਵਾਪਸ ਆਉਣ ਦਾ ਇੰਤਜ਼ਾਰ ਕਰਦੀ ਹੈ ਤੇ ਉਹਦੇ ਆਉਂਦੇ ਹੀ ਉਸ ਤੇ ਹਮਲਾ ਕਰ ਦਿੰਦੀ ਹੈ, ਪਰ ਉਹਦਾ ਇਹ ਪਲਾਨ ਫੇਲ ਹੋ ਜਾਂਦਾ ਹੈ ਕਿਉਂਕਿ ਹਾਵਰਡ ਉਸ ਤੋਂ ਬਹੁਤ ਜ਼ਿਆਦਾ ਪਾਵਰਫੁਲ ਸੀ। ਹਾਵਰਡ ਉਹਨੂੰ ਕਹਿੰਦਾ ਹੈ ਕਿ ਮੈਂ ਤੇਰੀ ਜਾਨ ਬਚਾਈ ਹੈ, ਇਸ ਕਰਕੇ ਤੈਨੂੰ ਮੇਰਾ ਧੰਨਵਾਦ ਕਰਨਾ ਚਾਹੀਦਾ ਹੈ ਤੇ ਦੁਬਾਰਾ ਗਲਤੀ ਨਾਲ ਵੀ ਅਜਿਹਾ ਨਾ ਕਰੀ। ਹਾਵਰਡ ਉਹਨੂੰ ਦੱਸਦਾ ਹੈ ਕਿ ਸਾਡੀ ਧਰਤੀ ਤੇ ਕਿਸੇ ਤਰ੍ਹਾਂ ਦਾ ਹਮਲਾ ਹੋਇਆ ਹੈ ਜੋ ਨਿਊਕਲੀਅਰ ਹਮਲੇ ਤੋਂ ਵੀ ਵੱਡਾ ਹੈ, ਜਿਸ ਕਰਕੇ ਬਾਹਰ ਦੀ ਹਵਾ ਵਿੱਚ ਇੰਨਾ ਪੋਲਿਊਸ਼ਨ ਹੈ ਕਿ ਹੁਣ ਕੋਈ ਵੀ ਜਿਉਂਦਾ ਨਹੀਂ ਬਚਿਆ। ਮਿਸ਼ੇਲ ਨੂੰ ਉਹਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਹੁੰਦਾ, ਤੇ ਹੁੰਦਾ ਵੀ ਕਿਵੇਂ, ਕਿਉਂਕਿ ਕੁਝ ਦੇਰ ਪਹਿਲਾਂ ਤਾਂ ਸਾਰਾ ਕੁਝ ਠੀਕ ਸੀ ਤੇ ਅਚਾਨਕ ਇੰਨਾ ਵੱਡਾ ਹਮਲਾ ਮੁਮਕਿਨ ਹੀ ਨਹੀਂ। ਪਰ ਫੇਰ ਵੀ ਮਿਸ਼ੇਲ ਉਹਦੀ ਹਾਂ ਵਿੱਚ ਹਾਂ ਮਿਲਾਉਂਦੀ ਹੈ ਕਿਉਂਕਿ ਉਹਨੂੰ ਨਹੀਂ ਪਤਾ ਸੀ ਕਿ ਹਾਵਰਡ ਕਿਵੇਂ ਦਾ ਬੰਦਾ ਹੈ। ਕੁਝ ਦਿਨਾਂ ਤੋਂ ਬਾਅਦ ਜਦੋਂ ਤੁਰਨ ਫਿਰਨ ਲੱਗ ਜਾਂਦੀ ਹੈ ਤਾਂ ਉਹ ਉਸ ਬੇਸਮੈਂਟ ਦੇ ਕਮਰੇ ਤੋਂ ਬਾਹਰ ਆਉਂਦੀ ਹੈ। ਇੱਥੇ ਸਾਨੂੰ ਪਤਾ ਲੱਗਦਾ ਹੈ ਕਿ ਉੱਥੇ ਉਹ ਇਕੱਲੀ ਨਹੀਂ ਸੀ। ਆਪਾਂ ਇੱਥੇ ਐਮਿਟ ਨਾਮ ਦੇ ਮੁੰਡੇ ਨੂੰ ਵੇਖਦੇ ਹਾਂ। ਐਮਿਟ ਮਿਸ਼ੇਲ ਨਾਲ ਬੜਾ ਫਰੈਂਕਲੀ ਗੱਲ ਕਰ ਰਿਹਾ ਸੀ, ਜੋ ਹਾਵਰਡ ਨੂੰ ਬਿਲਕੁਲ ਪਸੰਦ ਨਹੀਂ ਆਉਂਦਾ ਤੇ ਉਹ ਉਸ ਨੂੰ ਮਿਸ਼ੇਲ ਤੋਂ ਦੂਰ ਰਹਿਣ ਲਈ ਕਹਿੰਦਾ ਹੈ। ਇਸ ਤੋਂ ਬਾਅਦ ਮਿਸ਼ੇਲ ਵਾਸ਼ਰੂਮ ਜਾਂਦੀ ਹੈ, ਪਰ ਹਾਵਰਡ ਦਰਵਾਜ਼ੇ ਤੋਂ ਹਟਣ ਲਈ ਤਿਆਰ ਨਹੀਂ ਸੀਗਾ ਕਿਉਂਕਿ ਉਸ ਨੂੰ ਮਿਸ਼ੇਲ ਤੇ ਭਰੋਸਾ ਨਹੀਂ ਸੀ। ਮਿਸ਼ੇਲ ਉਸ ਨੂੰ ਇੱਕ ਵਾਰ ਬਾਹਰ ਜਾ ਕੇ ਹਾਲਾਤਾਂ ਦਾ ਮੁਆਇਨਾ ਕਰਨ ਲਈ ਕਹਿੰਦੀ ਹੈ।
ਉਸ ਨੂੰ ਉਮੀਦ ਸੀ ਕਿ ਸ਼ਾਇਦ ਸਾਰਾ ਕੁਝ ਠੀਕ ਹੋ ਗਿਆ ਹੋਵੇਗਾ, ਪਰ ਹਾਵਰਡ ਉਹਨੂੰ ਕਹਿੰਦਾ ਹੈ ਕਿ ਹਵਾ ਨੂੰ ਸਾਫ਼ ਹੋਣ ਲਈ ਕਈ ਸਾਲ ਵੀ ਲੱਗ ਸਕਦੇ ਨੇ, ਇਸ ਲਈ ਸਾਡੇ ਵਿੱਚੋਂ ਕੋਈ ਵੀ ਬਾਹਰ ਨਹੀਂ ਜਾਵੇਗਾ। ਇਸ ਤੋਂ ਬਾਅਦ ਉਹ ਮਿਸ਼ੇਲ ਨੂੰ ਬਾਹਰ ਦਾ ਨਜ਼ਾਰਾ ਵਿਖਾਉਣ ਲੈ ਕੇ ਜਾਂਦਾ ਹੈ ਤੇ ਅਸੀਂ ਦੇਖਦੇ ਹਾਂ ਕਿ ਸਾਰੇ ਜਾਨਵਰ ਜ਼ਹਿਰੀਲੀ ਗੈਸ ਕਰਕੇ ਮਾਰੇ ਗਏ ਸਨ। ਇਹ ਦੇਖ ਕੇ ਮਿਸ਼ੇਲ ਨੂੰ ਯਕੀਨ ਹੋ ਗਿਆ ਸੀ ਕਿ ਬਾਹਰ ਕੁਝ ਤਾਂ ਗਲਤ ਹੋਇਆ ਹੈ, ਪਰ ਉਦੋਂ ਹੀ ਉਹ ਹਾਵਰਡ ਦੀ ਕਾਰ ਨੂੰ ਦੇਖਦੀ ਹੈ ਤੇ ਉਹਨੂੰ ਯਾਦ ਆਉਂਦਾ ਹੈ ਕਿ ਇਸੇ ਕਾਰ ਨੇ ਉਹਨੂੰ ਟੱਕਰ ਮਾਰੀ ਸੀ, ਜਿਹਦਾ ਮਤਲਬ ਇਹ ਸੀ ਕਿ ਹਾਵਰਡ ਉਹਨੂੰ ਜਾਣ ਕੇ ਬਾਹਰ ਨਹੀਂ ਸੀ ਜਾਣ ਦੇ ਰਿਹਾ। ਇਸ ਤੋਂ ਬਾਅਦ ਮਿਸ਼ੇਲ ਐਮਿਟ ਨਾਲ ਗੱਲ ਕਰਦੀ ਹੈ ਤੇ ਉਹਨੂੰ ਪੁੱਛਦੀ ਹੈ ਕਿ ਬਾਹਰ ਹੋਇਆ ਕੀ ਸੀ ਜਿਸ ਤੋਂ ਹਾਵਰਡ ਇੰਨਾ ਡਰਿਆ ਹੋਇਆ ਹੈ, ਤੇ ਉਹਨੂੰ ਪਤਾ ਲੱਗਦਾ ਹੈ ਕਿ ਐਮਿਟ ਨੂੰ ਉਹਨੇ ਕਿਡਨੈਪ ਨਹੀਂ ਕੀਤਾ ਸੀ, ਬਲਕਿ ਉਹ ਆਪ ਉਸ ਬੇਸਮੈਂਟ ਵਿੱਚ ਆਇਆ ਸੀ। ਐਮਿਟ ਉਸ ਨੂੰ ਕਹਿੰਦਾ ਹੈ ਕਿ ਉਸ ਨੇ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖਿਆ ਤੇ ਇੱਥੋਂ ਬਾਹਰ ਜਾਣ ਨਾਲ ਅਸੀਂ ਸਾਰੇ ਮਾਰੇ ਜਾਵਾਂਗੇ, ਇਹ ਜਗ੍ਹਾ ਸਭ ਤੋਂ ਸੇਫ ਹੈ। ਕਿਉਂਕਿ ਹਾਵਰਡ ਕਾਫੀ ਸਾਲਾਂ ਤੋਂ ਇਸ ਬੇਸਮੈਂਟ ਨੂੰ ਬਣਾਉਣ ਵਿੱਚ ਲੱਗਿਆ ਹੋਇਆ ਸੀ, ਪਰ ਫੇਰ ਵੀ ਮਿਸ਼ੇਲ ਨੂੰ ਹਾਵਰਡ ਤੇ ਭਰੋਸਾ ਨਹੀਂ ਸੀਗਾ। ਉਸ ਨੂੰ ਲੱਗ ਰਿਹਾ ਸੀ ਕਿ ਉਸ ਨੂੰ ਕਿਡਨੈਪ ਕੀਤਾ ਗਿਆ ਹੈ। ਇੱਕ ਰਾਤ ਉਹ ਸਾਰੇ ਮਿਲ ਕੇ ਡਿਨਰ ਕਰ ਰਹੇ ਸੀ ਤੇ ਸਾਨੂੰ ਇੱਥੇ ਹਾਵਰਡ ਦੇ ਬਿਹੇਵੀਅਰ ਬਾਰੇ ਕਾਫੀ ਕੁਝ ਪਤਾ ਲੱਗਦਾ ਹੈ, ਜਿਵੇਂ ਉਹਨੂੰ ਛੋਟੀਆਂ-ਛੋਟੀਆਂ ਗੱਲਾਂ ਤੋਂ ਗੁੱਸਾ ਆਉਂਦਾ ਸੀ ਤੇ ਉਹ ਕਿਸੇ ਨੂੰ ਖੁਸ਼ ਨਹੀਂ ਸੀ ਦੇਖ ਸਕਦਾ। ਮਿਸ਼ੇਲ ਉਸ ਦੀ ਕਮਰ ਉੱਤੇ ਲੱਗੇ ਚਾਬੀਆਂ ਦੇ ਸੈੱਟ ਨੂੰ ਵੇਖਦੀ ਹੈ। ਉਹ ਹਾਵਰਡ ਦੇ ਸਾਹਮਣੇ ਐਮਿਟ ਨਾਲ ਹੱਸ-ਹੱਸ ਕੇ ਗੱਲਾਂ ਕਰਨ ਲੱਗ ਪੈਂਦੀ ਹੈ, ਕਿਉਂਕਿ ਉਹਨੂੰ ਪਤਾ ਸੀ ਕਿ ਉਹ ਇਸ ਗੱਲ ਤੇ ਕੋਈ ਨਾ ਕੋਈ ਹਰਕਤ ਜ਼ਰੂਰ ਕਰੇਗਾ ਤੇ ਬਿਲਕੁਲ ਇਸੇ ਤਰ੍ਹਾਂ ਹੁੰਦਾ ਹੈ। ਹਾਵਰਡ ਮਿਸ਼ੇਲ ਦਾ ਗਲਾ ਦਬਾ ਕੇ ਉਹਨੂੰ ਡਰਾਉਂਦਾ ਹੈ, ਕਿਉਂਕਿ ਉਹਨੂੰ ਲੱਗਿਆ ਕਿ ਉਹ ਦੋਨੋਂ ਉਸ ਦੇ ਬਣਾਏ ਰੂਲਸ ਫੋਲੋ ਨਹੀਂ ਕਰ ਰਹੇ ਸੀ। ਇਸੇ ਮੌਕੇ ਦਾ ਫਾਇਦਾ ਚੁੱਕ ਮਿਸ਼ੇਲ ਉਹਦੀਆਂ ਚਾਬੀਆਂ ਚੋਰੀ ਕਰ ਲੈਂਦੀ ਹੈ ਤੇ ਹਾਵਰਡ ਨੂੰ ਮਾਰ ਕੇ ਉੱਥੋਂ ਭੱਜਣ ਲੱਗਦੀ ਹੈ। ਉੱਥੋਂ ਦੇ ਇੱਕ ਇੱਕ ਦਰਵਾਜ਼ੇ ਤੇ ਤਿੰਨ ਤਿੰਨ ਤਾਲੇ ਲੱਗੇ ਹੋਏ ਸੀ। ਉਹ ਕਿਸੇ ਤਰ੍ਹਾਂ ਉਹਨਾਂ ਨੂੰ ਖੋਲ ਕੇ ਬਾਹਰ ਵੱਲ ਆਉਂਦੀ ਹੈ। ਹੁਣ ਉਸ ਨੂੰ ਇੱਕ ਗੱਡੀ ਦਿਖਦੀ ਹੈ ਜਿਹਦੀਆਂ ਲਾਈਟਾਂ ਜਗ ਰਹੀਆਂ ਸਨ। ਉਹ ਗੇਟ ਨੂੰ ਖੋਲ੍ਹਣ ਲੱਗਦੀ ਹੈ, ਪਰ ਹਾਵਰਡ ਉਸ ਨੂੰ ਬਾਰ-ਬਾਰ ਗੇਟ ਨਾ ਖੋਲ੍ਹਣ ਦੀ ਰਿਕੁਐਸਟ ਕਰਦਾ ਹੈ। ਉਦੋਂ ਹੀ ਅਸੀਂ ਇੱਕ ਲੇਡੀ ਨੂੰ ਵੇਖਦੇ ਹਾਂ ਜਿਹਦਾ ਚਿਹਰਾ ਬਿਲਕੁਲ ਖਰਾਬ ਹੋ ਗਿਆ ਹੈ ਤੇ ਉਸ ਦੀ ਚਮੜੀ ਨਿਕਲ ਰਹੀ ਸੀ, ਜੋ ਸ਼ਾਇਦ ਬਾਹਰ ਦੀ ਹਵਾ ਕਰਕੇ ਹੋਇਆ ਹੋਵੇਗਾ। ਉਹ ਮਿਸ਼ੇਲ ਨੂੰ ਗੇਟ ਖੋਲ੍ਹਣ ਲਈ ਕਹਿੰਦੀ ਹੈ, ਪਰ ਮਿਸ਼ੇਲ ਬੜਾ ਘਬਰਾ ਗਈ ਸੀ ਕਿਉਂਕਿ ਹਾਵਰਡ ਉਸ ਨੂੰ ਪਿੱਛੇ ਤੋਂ ਚੀਕ-ਚੀਕ ਕੇ ਗੇਟ ਖੋਲ੍ਹਣ ਤੋਂ ਮਨਾ ਕਰ ਰਿਹਾ ਸੀ। ਹੁਣ ਆਪਾਂ ਦੇਖਦੇ ਹਾਂ ਕਿ ਉਹ ਲੇਡੀ ਦਰਵਾਜ਼ੇ ਤੇ ਆਪਣਾ ਸਿਰ ਮਾਰ-ਮਾਰ ਉਸ ਨੂੰ ਤੋੜਨ ਦੀ ਕੋਸ਼ਿਸ਼ ਕਰਦੀ ਹੈ ਤੇ ਅਖੀਰ ਵਿੱਚ ਮਿਸ਼ੇਲ ਨੂੰ ਵਾਪਸ ਬੇਸਮੈਂਟ ਵਿੱਚ ਆਉਣਾ ਪੈਂਦਾ ਹੈ। ਉਹ ਇਹ ਸਭ ਦੇਖ ਕੇ ਬਹੁਤ ਡਰ ਗਈ ਸੀ। ਨਾ ਤਾਂ ਉਸ ਨੂੰ ਹਾਵਰਡ ਨਾਲ ਰਹਿਣਾ ਪਸੰਦ ਸੀ ਤੇ ਨਾ ਹੀ ਉਹ ਬਾਹਰ ਜਾ ਸਕਦੀ ਸੀ। ਹਾਵਰਡ ਉਹਦੇ ਕੋਲ ਆਉਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਉਹਨੇ ਹੀ ਮਿਸ਼ੇਲ ਦੀ ਕਾਰ ਨੂੰ ਟੱਕਰ ਮਾਰੀ ਸੀ, ਪਰ ਇਸ ਲਈ ਨਹੀਂ ਕਿ ਉਹ ਅਜਿਹਾ ਕਰਨਾ ਚਾਹੁੰਦਾ ਸੀ, ਬਲਕਿ ਇਸ ਲਈ ਕਿਉਂਕਿ ਬੇਸਮੈਂਟ ਤੱਕ ਆਉਣ ਲਈ ਉਹ ਬਹੁਤ ਤੇਜ਼ ਡਰਾਈਵ ਕਰ ਰਿਹਾ ਸੀ, ਜਿਸ ਕਰਕੇ ਉਸਨੇ ਮਿਸ਼ੇਲ ਦੀ ਕਾਰ ਨੂੰ ਠੋਕ ਦਿੱਤਾ। ਇਹ ਸਾਰਾ ਕੁਝ ਦੇਖਣ ਤੋਂ ਬਾਅਦ ਮਿਸ਼ੇਲ ਨੂੰ ਯਕੀਨ ਹੋ ਗਿਆ ਸੀ ਕਿ ਬਾਹਰ ਸਭ ਕੁਝ ਖਤਮ ਹੋ ਚੁੱਕਿਆ ਤੇ ਹੁਣ ਉਹਨੂੰ ਅੰਦਰ ਹੀ ਰਹਿਣਾ ਪਵੇਗਾ ਜਦੋਂ ਤੱਕ ਬਾਹਰ ਦੀ ਹਵਾ ਸਾਫ਼ ਨਹੀਂ ਹੋ ਜਾਂਦੀ। ਹਾਵਰਡ ਉਹਨੂੰ ਆਪਣੀ ਕੁੜੀ ਮੇਗਨ ਦੇ ਬਾਰੇ ਦੱਸਦਾ ਹੈ ਜਿਸ ਨੂੰ ਉਹ ਬਚਾ ਨਹੀਂ ਸਕਿਆ।
ਉਸ ਨੂੰ ਉਸ ਦੀ ਮੌਤ ਦਾ ਬੜਾ ਦੁੱਖ ਸੀ ਤੇ ਇਸੇ ਲਈ ਉਸ ਨੇ ਉਸ ਦੀਆਂ ਚੀਜ਼ਾਂ ਨੂੰ ਯਾਦਾਂ ਦੇ ਤੌਰ ਤੇ ਸੰਭਾਲ ਕੇ ਰੱਖਿਆ ਸੀ। ਮਿਸ਼ੇਲ ਤੇ ਐਮਿਟ ਇੱਕ ਦਿਨ ਆਪਣੀਆਂ ਉਹਨਾਂ ਗਲਤੀਆਂ ਨੂੰ ਇੱਕ ਦੂਜੇ ਨਾਲ ਸ਼ੇਅਰ ਕਰਦੇ ਹਨ ਜਿਨ੍ਹਾਂ ਦਾ ਉਹਨਾਂ ਨੂੰ ਬੜਾ ਪਛਤਾਵਾ ਹੈ, ਪਰ ਛੇਤੀ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਸ਼ਾਇਦ ਉਹਨਾਂ ਗਲਤੀਆਂ ਕਰਕੇ ਹੀ ਉਹ ਦੋਨੋਂ ਅੱਜ ਜਿਉਂਦੇ ਹਨ। ਹੌਲੀ ਉਹਨਾਂ ਨੂੰ ਉੱਥੇ ਰਹਿਣ ਦੀ ਆਦਤ ਹੋ ਰਹੀ ਸੀ। ਉਹ ਸਾਰੇ ਕੁਝ ਗੇਮਸ ਖੇਡਦੇ ਹੁੰਦੇ ਸੀ, ਜਿਵੇਂ ਕਿ ਟੀਵੀ ਦੇਖਦੇ ਸੀ ਤੇ ਗਾਣਾ ਗਾਉਂਦੇ ਸੀ, ਕਿ ਇੱਕ ਦਿਨ ਅਚਾਨਕ ਉਹਨਾਂ ਦਾ ਪੂਰਾ ਬੇਸਮੈਂਟ ਹਿੱਲਣ ਲੱਗਦਾ ਹੈ। ਹਾਵਰਡ ਉਹਨਾਂ ਨੂੰ ਦੱਸਦਾ ਹੈ ਕਿ ਇਹ ਉਹਨਾਂ ਕਰਕੇ ਹੀ ਹੋ ਰਿਹਾ ਹੈ ਜਿਨ੍ਹਾਂ ਨੇ ਸਾਰੀ ਮਨੁੱਖਤਾ ਨੂੰ ਮਾਰਿਆ। ਕੁਝ ਦੇਰ ਬਾਅਦ ਜਦੋਂ ਭੁਚਾਲ ਬੰਦ ਹੁੰਦਾ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦਾ ਏਅਰ ਵੈਂਟੀਲੇਸ਼ਨ ਸਿਸਟਮ ਖਰਾਬ ਹੋ ਗਿਆ ਹੈ ਤੇ ਜੇ ਛੇਤੀ ਉਹਨੂੰ ਠੀਕ ਨਾ ਕੀਤਾ ਗਿਆ ਤਾਂ ਬਾਹਰ ਦੀ ਹਵਾ ਕਰਕੇ ਸਾਰੇ ਮਾਰੇ ਜਾਣਗੇ। ਹਾਵਰਡ ਮਿਸ਼ੇਲ ਨੂੰ ਏਸੀ ਵੈਂਟ ਤੋਂ ਹੁੰਦੇ ਹੋਏ ਉੱਪਰ ਜਾਣ ਲਈ ਕਹਿੰਦਾ ਹੈ ਕਿਉਂਕਿ ਉਹੀ ਉਸ ਦੇ ਅੰਦਰ ਜਾ ਸਕਦੀ ਸੀ। ਉੱਪਰ ਜਾ ਕੇ ਮਿਸ਼ੇਲ ਲੀਵਰ ਨੂੰ ਠੀਕ ਕਰ ਦਿੰਦੀ ਹੈ, ਜਿਸ ਨਾਲ ਏਅਰ ਫਿਲਟਰੇਸ਼ਨ ਸਿਸਟਮ ਫੇਰ ਤੋਂ ਸਟਾਰਟ ਹੋ ਜਾਂਦਾ ਹੈ। ਉਹ ਜਦੋਂ ਉੱਪਰ ਜਾਂਦੀ ਹੈ ਤਾਂ ਉਹਨੂੰ ਇੱਕ ਸ਼ੀਸ਼ੇ ਦੀ ਛੋਟੀ ਜਿਹੀ ਖਿੜਕੀ ਦਿਖਾਈ ਦਿੰਦੀ ਹੈ ਜਿਸ ਤੇ ਕਿਸੇ ਨੇ ਹੈਲਪ ਲਿਖਿਆ ਹੋਇਆ ਸੀ। ਮਿਸ਼ੇਲ ਨੂੰ ਉੱਥੇ ਇੱਕ ਏਅਰ ਰਿੰਗ ਮਿਲਦੀ ਹੈ ਤੇ ਉਸ ਤੇ ਖੂਨ ਲੱਗਿਆ ਹੁੰਦਾ ਹੈ ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਸੀ ਕਿ ਇਹੋ ਜਿਹੀ ਸੇਮ ਈਅਰ ਰਿੰਗ ਨੂੰ ਹਾਵਰਡ ਦੀ ਕੁੜੀ ਨੇ ਵੀ ਪਾਇਆ ਹੁੰਦਾ ਹੈ। ਜਦੋਂ ਇਸ ਬਾਰੇ ਉਹ ਐਮਿਟ ਨੂੰ ਦੱਸਦੀ ਹੈ ਤਾਂ ਉਹਨੂੰ ਪਤਾ ਲੱਗਦਾ ਹੈ ਕਿ ਉਹ ਫੋਟੋ ਵਾਲੀ ਕੁੜੀ ਮੇਗਨ ਨਹੀਂ ਸੀ। ਐਮਿਟ ਉਹਨੂੰ ਦੱਸਦਾ ਹੈ ਕਿ ਉਹ ਉਸਦੇ ਸਕੂਲ ਦੀ ਇੱਕ ਕੁੜੀ ਸੀ ਜੋ ਦੋ ਸਾਲ ਪਹਿਲਾਂ ਗਾਇਬ ਹੋ ਗਈ ਸੀ, ਜਿਸ ਦਾ ਮਤਲਬ ਇਹ ਸੀ ਕਿ ਹਾਵਰਡ ਨੇ ਮੇਗਨ ਦੇ ਬਾਰੇ ਝੂਠ ਬੋਲਿਆ ਸੀ ਤੇ ਉਸ ਕੁੜੀ ਨੂੰ ਉਸ ਨੇ ਕਿਡਨੈਪ ਕਰਕੇ ਆਪਣੇ ਨਾਲ ਰੱਖਿਆ ਸੀ। ਉਹਨਾਂ ਦੋਨਾਂ ਨੂੰ ਹੁਣ ਹਾਵਰਡ ਦੇ ਉੱਪਰ ਸ਼ੱਕ ਹੋਣ ਲੱਗਦਾ ਹੈ, ਇਸੇ ਲਈ ਉਹ ਉੱਥੋਂ ਭੱਜਣ ਦਾ ਪਲਾਨ ਬਣਾਉਂਦੇ ਹਨ। ਮਿਸ਼ੇਲ ਕੁਝ ਪਲਾਸਟਿਕ ਦੇ ਟੁਕੜਿਆਂ ਨੂੰ ਕੱਟ ਕੇ ਇੱਕ ਸੂਟ ਬਣਾਉਣ ਲੱਗਦੀ ਹੈ ਤਾਂ ਕਿ ਜੇ ਬਾਹਰ ਦੀ ਹਵਾ ਜ਼ਹਿਰੀਲੀ ਹੋਈ ਤਾਂ ਉਹ ਉੱਥੇ ਸਾਹ ਲੈ ਸਕੇ। ਪਰ ਇਹ ਉਹਨਾਂ ਨੂੰ ਹਾਵਰਡ ਦੀਆਂ ਨਜ਼ਰਾਂ ਤੋਂ ਬਚ ਕੇ ਕਰਨਾ ਸੀ, ਕਿਉਂਕਿ ਜੇ ਉਸ ਨੂੰ ਇਸ ਬਾਰੇ ਪਤਾ ਲੱਗਦਾ ਤਾਂ ਉਹ ਸ਼ਾਇਦ ਉਹਨਾਂ ਨੂੰ ਮਾਰ ਵੀ ਸਕਦਾ ਸੀ। ਹੁਣ ਹੌਲੀ-ਹੌਲੀ ਮਿਸ਼ੇਲ ਆਪਣੇ ਸੂਟ ਉੱਤੇ ਕੰਮ ਕਰ ਰਹੀ ਸੀ, ਪਰ ਇੱਕ ਦਿਨ ਹਾਵਰਡ ਉਸ ਦੇ ਕੋਲ ਆਉਂਦਾ ਹੈ ਤੇ ਉਹਨਾਂ ਨੂੰ ਇੱਕ ਡਰਮ ਚੱਕ ਕੇ ਇੱਕ ਕਮਰੇ ਅੰਦਰ ਲੈ ਕੇ ਜਾਣ ਲਈ ਕਹਿੰਦਾ ਹੈ ਤੇ ਸਾਨੂੰ ਪਤਾ ਲੱਗਦਾ ਹੈ ਕਿ ਉਸ ਡਰਮ ਅੰਦਰ ਇੱਕ ਐਸਿਡ ਸੀ ਜੋ ਕਿਸੇ ਵੀ ਚੀਜ਼ ਨੂੰ ਦੋ ਮਿੰਟ ਅੰਦਰ ਪਿਘਲਾ ਸਕਦਾ ਹੈ। ਆਪਾਂ ਦੇਖਦੇ ਹਾਂ ਕਿ ਉਸ ਨੂੰ ਉਹਨਾਂ ਦੇ ਪਲਾਨ ਬਾਰੇ ਪਤਾ ਲੱਗ ਗਿਆ ਸੀ ਤੇ ਹੁਣ ਉਹ ਉਹਨਾਂ ਦੀ ਸੀਜ਼ਰ ਤੇ ਬਲੇਡ ਨੂੰ ਪਿਘਲਾ ਦਿੰਦਾ ਹੈ। ਹਾਵਰਡ ਉਹਨਾਂ ਦੋਨਾਂ ਉੱਪਰ ਗੁੱਸਾ ਹੁੰਦਾ ਹੈ ਤੇ ਉਹਨਾਂ ਨੂੰ ਸੱਚ ਬੋਲਣ ਨੂੰ ਕਹਿੰਦਾ ਹੈ ਤੇ ਐਮਿਟ ਨੂੰ ਲੱਗਿਆ ਕਿ ਉਹ ਵੱਧ ਤੋਂ ਵੱਧ ਕੀ ਕਰ ਲਵੇਗਾ, ਇਸ ਲਈ ਉਹ ਉਸ ਨੂੰ ਸੱਚ ਦੱਸ ਦਿੰਦਾ ਹੈ ਕਿ ਉਹ ਉਸ ਦੀ ਗੰਨ ਨੂੰ ਚੋਰੀ ਕਰਨ ਵਾਲਾ ਸੀ ਤਾਂ ਕਿ ਮਿਸ਼ੇਲ ਉਹਦੀ ਵੀ ਉਵੇਂ ਹੀ ਇੱਜ਼ਤ ਕਰੇ ਜਿਵੇਂ ਉਹ ਹਾਵਰਡ ਦੀ ਕਰਦੀ ਹੈ। ਉਹ ਹਾਵਰਡ ਤੋਂ ਇਸ ਲਈ ਮੁਆਫੀ ਮੰਗਦਾ ਹੈ, ਪਰ ਉਹਨੂੰ ਪਤਾ ਨਹੀਂ ਸੀ ਕਿ ਹਾਵਰਡ ਇੱਕ ਨੰਬਰ ਦਾ ਪਾਗਲ ਆਦਮੀ ਸੀ। ਉਹ ਇਹ ਸੁਣਦੇ ਹੀ ਉਹਨੂੰ ਗੋਲੀ ਮਾਰ ਦਿੰਦਾ ਹੈ। ਮਿਸ਼ੇਲ ਇਹ ਦੇਖ ਕੇ ਸਹਿਮ ਜਾਂਦੀ ਹੈ, ਉਸ ਨੂੰ ਯਕੀਨ ਹੀ ਨਹੀਂ ਹੁੰਦਾ ਕਿ ਹਾਵਰਡ ਇੰਨਾ ਬੇਰਹਿਮ ਹੋ ਸਕਦਾ ਹੈ। ਹਾਵਰਡ ਉਹਨੂੰ ਫੇਰ ਬੇਸਮੈਂਟ ਦੇ ਉਸ ਕਮਰੇ ਅੰਦਰ ਲੌਕ ਕਰ ਦਿੰਦਾ ਹੈ ਤਾਂ ਜੋ ਉਹ ਬਾਹਰ ਨਾ ਆ ਸਕੇ। ਐਮਿਟ ਦੇ ਜਾਣ ਤੋਂ ਬਾਅਦ ਮਿਸ਼ੇਲ ਨੂੰ ਇਕੱਲਾਪਣ ਮਹਿਸੂਸ ਹੁੰਦਾ ਹੈ। ਉਹ ਉਸ ਦੀਆਂ ਚੀਜ਼ਾਂ ਨੂੰ ਦੇਖ ਕੇ ਰੋਂਦੀ ਰਹਿੰਦੀ ਹੈ ਕਿਉਂਕਿ ਇਸ ਵਿੱਚ ਉਸ ਵਿਚਾਰੇ ਦੀ ਕੋਈ ਗਲਤੀ ਨਹੀਂ ਸੀਗੀ।
ਉਹ ਫੈਸਲਾ ਕਰਦੀ ਹੈ ਕਿ ਉਹ ਉਸ ਦੀ ਮੌਤ ਨੂੰ ਜ਼ਾਇਆ ਨਹੀਂ ਜਾਣ ਦੇਵੇਗੀ। ਉਹ ਆਪਣੇ ਸੂਟ ਨੂੰ ਫੇਰ ਤੋਂ ਬਣਾਉਣਾ ਸ਼ੁਰੂ ਕਰਦੀ ਹੈ ਤੇ ਅਖੀਰ ਉਹ ਦਿਨ ਆਉਂਦਾ ਹੈ ਜਦੋਂ ਉਹ ਸੂਟ ਪੂਰਾ ਕਰ ਲੈਂਦੀ ਹੈ। ਮਿਸ਼ੇਲ ਨੇ ਉਸ ਸੂਟ ਦੇ ਹੈਲਮਟ ਨੂੰ ਵੈਂਟ ਦੇ ਅੰਦਰ ਲੁਕੋ ਰੱਖਿਆ ਸੀ ਤੇ ਜਦੋਂ ਹਾਵਰਡ ਉਸ ਦੇ ਲੂਜ਼ ਹੋਏ ਸਕਰੂ ਨੂੰ ਦੇਖਦਾ ਹੈ ਤਾਂ ਉਸ ਨੂੰ ਮਿਸ਼ੇਲ ਤੇ ਸ਼ੱਕ ਹੋ ਜਾਂਦਾ ਹੈ। ਹਾਵਰਡ ਉਹਦੇ ਉੱਤੇ ਜ਼ੋਰ ਜ਼ਬਰਦਸਤੀ ਕਰਕੇ ਉਸ ਤੋਂ ਸਵਾਲ ਪੁੱਛਣ ਲੱਗਦਾ ਹੈ ਤੇ ਅਖੀਰ ਉਸ ਨੂੰ ਉਸ ਦਾ ਬਣਾਇਆ ਹੋਇਆ ਸੂਟ ਮਿਲ ਜਾਂਦਾ ਹੈ। ਉਹਨੂੰ ਦੇਖਦੇ ਹੀ ਹਾਵਰਡ ਨੂੰ ਬੜਾ ਗੁੱਸਾ ਆਉਂਦਾ ਹੁਣ, ਪਰ ਮਿਸ਼ੇਲ ਉਸ ਨੂੰ ਉਸ ਕਮਰੇ ਅੰਦਰ ਬੰਦ ਕਰਕੇ ਉੱਥੋਂ ਭੱਜ ਜਾਂਦੀ ਹੈ। ਉਸ ਨੂੰ ਚਾਬੀਆਂ ਤਾਂ ਮਿਲ ਗਈਆਂ ਸਨ, ਪਰ ਬਿਨਾਂ ਉਸ ਸੂਟ ਦੇ ਉਹ ਬਾਹਰ ਨਹੀਂ ਨਿਕਲ ਸਕਦੀ ਸੀ। ਜਦੋਂ ਹਾਵਰਡ ਉਹਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਮਿਸ਼ੇਲ ਉਸ ਉੱਤੇ ਐਸਿਡ ਦਾ ਡਰਮ ਗੇਰ ਦਿੰਦੀ ਹੈ, ਜਿਸ ਕਰਕੇ ਉਸ ਦਾ ਸਰੀਰ ਜਲਣ ਲੱਗਦਾ ਹੈ, ਪਰ ਫੇਰ ਵੀ ਉਸ ਨੇ ਹਾਰ ਨਹੀਂ ਮੰਨੀ ਸੀ। ਉਹ ਉਸ ਨੂੰ ਬਾਹਰ ਜਾਣ ਤੋਂ ਰੋਕਦਾ ਹੈ ਤੇ ਇਸੇ ਕੋਸ਼ਿਸ਼ ਵਿੱਚ ਉਸ ਬੇਸਮੈਂਟ ਅੰਦਰ ਅੱਗ ਲੱਗ ਜਾਂਦੀ ਹੈ। ਮਿਸ਼ੇਲ ਉਸੇ ਵੈਂਟ ਤੋਂ ਹੁੰਦੀ ਹੋਈ ਬਾਹਰ ਜਾਣ ਦੀ ਕੋਸ਼ਿਸ਼ ਕਰਦੀ ਹੈ, ਪਰ ਹਾਵਰਡ ਉਸ ਦੇ ਉੱਪਰ ਚਾਕੂ ਨਾਲ ਹਮਲਾ ਕਰ ਦਿੰਦਾ ਹੈ। ਹੁਣ ਇੱਕ ਵਾਰ ਤਾਂ ਉਹ ਉਹਨੂੰ ਫੜ ਵੀ ਲੈਂਦਾ ਹੈ, ਪਰ ਫੇਰ ਵੀ ਮਿਸ਼ੇਲ ਉਹਨੂੰ ਹਰਾ ਕੇ ਕਿਸੇ ਤਰ੍ਹਾਂ ਉੱਥੋਂ ਬਾਹਰ ਨਿਕਲ ਜਾਂਦੀ ਹੈ। ਹਾਵਰਡ ਤੋਂ ਪਿੱਛਾ ਛੁਡਾ ਕੇ ਹੁਣ ਉਹ ਅੱਗੇ ਵਧਦੀ ਹੈ। ਉਹ ਉਸੇ ਵੇਲੇ ਕਾਰ ਅੰਦਰ ਬੈਠਣ ਲੱਗਦੀ ਹੈ। ਉਦੋਂ ਹੀ ਉਸ ਦਾ ਧਿਆਨ ਉਸ ਦੇ ਫਟੇ ਹੋਏ ਸੂਟ ਤੇ ਜਾਂਦਾ ਹੈ। ਉਹ ਫਟਾਫਟ ਉਸ ਉੱਤੇ ਟੇਪ ਲਾਉਣ ਲੱਗਦੀ ਹੈ ਤਾਂ ਕਿ ਜ਼ਹਿਰੀਲੀ ਹਵਾ ਉਸ ਦੇ ਲੰਗਸ ਤੱਕ ਨਾ ਪਹੁੰਚੇ। ਉਹ ਬੜੀ ਘਬਰਾਈ ਹੋਈ ਸੀ, ਪਰ ਉਦੋਂ ਹੀ ਉਹਦੀ ਨਜ਼ਰ ਚਿੜੀਆਂ ਤੇ ਪੈਂਦੀ ਹੈ ਜੋ ਇੰਨੀ ਜ਼ਹਿਰੀਲੀ ਹਵਾ ਵਿੱਚ ਵੀ ਸਾਹ ਲੈ ਰਹੇ ਸਨ, ਜਿਹਦਾ ਮਤਲਬ ਸੀ ਕਿ ਹਾਵਰਡ ਨੇ ਜੋ ਕੁਝ ਬੋਲਿਆ ਸੀ ਸਾਰਾ ਕੁਝ ਝੂਠ ਸੀ, ਬਾਹਰ ਕੋਈ ਜ਼ਹਿਰੀਲੀ ਹਵਾ ਨਹੀਂ ਸੀਗੀ। ਮਿਸ਼ੇਲ ਆਪਣੇ ਮਾਸਕ ਨੂੰ ਉਤਾਰਦੀ ਹੈ ਤੇ ਹੱਸਦੇ ਹੋਏ ਇੱਕ ਲੰਬਾ ਸਾਹ ਲੈਂਦੀ ਹੈ। ਉਸ ਨੂੰ ਲੱਗਿਆ ਕਿ ਉਹ ਜਿੱਤ ਗਈ ਸੀ, ਪਰ ਉਦੋਂ ਹੀ ਉਹਨੂੰ ਇੱਕ ਅਜੀਬ ਜਿਹੀ ਆਵਾਜ਼ ਆਉਂਦੀ ਹੈ। ਉਹ ਦੇਖਦੀ ਹੈ ਕਿ ਇੱਕ ਸਪੇਸਸ਼ਿਪ ਅਸਮਾਨ ਵਿੱਚ ਘੁੰਮ ਰਿਹਾ ਸੀ ਤੇ ਉਸ ਬੇਸਮੈਂਟ ਵਿੱਚ ਲੱਗੀ ਅੱਗ ਨੇ ਉਸ ਦਾ ਧਿਆਨ ਆਪਣੇ ਵੱਲ ਖਿੱਚ ਲਿਆ ਸੀ। ਮਿਸ਼ੇਲ ਉਹਨੂੰ ਆਪਣੇ ਵੱਲ ਆਉਂਦਾ ਵੇਖ ਲੁਕਣ ਲੱਗਦੀ ਹੈ। ਉਸ ਨੂੰ ਉਸ ਲੇਡੀ ਦੀ ਕਾਰ ਮਿਲਦੀ ਹੈ, ਪਰ ਉਹ ਲੌਕ ਸੀ। ਹੁਣ ਮਿਸ਼ੇਲ ਨੂੰ ਇੱਕ ਅਜੀਬ ਜਿਹਾ ਕ੍ਰੀਚਰ ਦਿਖਾਈ ਦਿੰਦਾ ਹੈ ਜੋ ਧਰਤੀ ਦਾ ਤਾਂ ਬਿਲਕੁਲ ਨਹੀਂ ਸੀ। ਉਸ ਨੂੰ ਉਸ ਦੇ ਉੱਥੇ ਹੋਣ ਦਾ ਪਤਾ ਲੱਗ ਗਿਆ ਸੀ। ਇਸੇ ਲਈ ਮਿਸ਼ੇਲ ਉਸ ਲੇਡੀ ਦੀ ਲਾਸ਼ ਤੋਂ ਚਾਬੀ ਚੱਕ ਉੱਥੋਂ ਭੱਜਣ ਲੱਗਦੀ ਹੈ। ਉਸ ਨੂੰ ਇੱਕ ਚਮਕੀਲੀ ਰੌਸ਼ਨੀ ਦਿਖਾਈ ਦਿੰਦੀ ਹੈ। ਉਸ ਨੂੰ ਲੱਗਿਆ ਕਿ ਕੋਈ ਉਸ ਦੀ ਮਦਦ ਕਰਨ ਆਇਆ ਹੈ, ਪਰ ਅਜਿਹਾ ਨਹੀਂ ਸੀ। ਉਹ ਉਹੀ ਸਪੇਸਸ਼ਿਪ ਸੀ ਜੋ ਇਸ ਵਾਰ ਹਵਾ ਵਿੱਚ ਜ਼ਹਿਰੀਲੀ ਗੈਸ ਛੱਡਣ ਲੱਗਦਾ ਹੈ। ਮਿਸ਼ੇਲ ਭੱਜ ਕੇ ਫੌਰਨ ਆਪਣੇ ਹੈਲਮਟ ਨੂੰ ਲੱਭਦੀ ਹੈ ਤੇ ਉਹਨੂੰ ਪਾ ਕੇ ਆਪਣੇ ਮੂੰਹ ਨੂੰ ਪੂਰੀ ਤਰ੍ਹਾਂ ਕਵਰ ਕਰ ਲੈਂਦੀ ਹੈ, ਪਰ ਉਹ ਏਲੀਅਨ ਉਸ ਦੇ ਪਿੱਛੇ ਪੈ ਜਾਂਦੇ ਨੇ। ਉਹ ਉਸ ਦੀ ਕਾਰ ਸਮੇਤ ਉਹਨੂੰ ਖਾਣ ਵਾਲੇ ਸਨ, ਪਰ ਉਦੋਂ ਹੀ ਮਿਸ਼ੇਲ ਨੂੰ ਉੱਥੇ ਇੱਕ ਵਾਈਨ ਦੀ ਬੋਤਲ ਮਿਲਦੀ ਹੈ, ਜਿਸ ਦਾ ਇੱਕ ਬੰਬ ਬਣਾ ਕੇ ਉਹ ਉਸ ਸ਼ਿਪ ਦੇ ਮੂੰਹ ਵਿੱਚ ਸਿੱਟ ਦਿੰਦੀ ਹੈ। ਇਸ ਨਾਲ ਇੱਕ ਬਹੁਤ ਵੱਡਾ ਧਮਾਕਾ ਹੁੰਦਾ ਹੈ ਤੇ ਉਹ ਸ਼ਿਪ ਕ੍ਰੈਸ਼ ਹੋ ਕੇ ਖਤਮ ਹੋ ਜਾਂਦੀ ਹੈ। ਹੁਣ ਮਿਸ਼ੇਲ ਕਾਰ ਸਮੇਤ ਥੱਲੇ ਗਿਰ ਜਾਂਦੀ ਹੈ, ਪਰ ਖੁਸ਼ਕਿਸਮਤੀ ਨਾਲ ਉਹ ਜਿਉਂਦੀ ਸੀ। ਉਹ ਉਸ ਲੇਡੀ ਦੀ ਕਾਰ ਨੂੰ ਲੈ ਕੇ ਉੱਥੋਂ ਨਿਕਲ ਜਾਂਦੀ ਹੈ ਤੇ ਥੋੜੀ ਦੂਰ ਜਾਂਦੇ ਹੀ ਉਸ ਕਾਰ ਦੇ ਰੇਡੀਓ ਵਿੱਚ ਇੱਕ ਅਨਾਉਂਸਮੈਂਟ ਸੁਣਾਈ ਦਿੰਦੀ ਹੈ, ਜਿਸ ਨਾਲ ਉਹਨੂੰ ਪਤਾ ਲੱਗਦਾ ਹੈ ਕਿ ਮਨੁੱਖਾਂ ਨੂੰ ਉਹਨਾਂ ਏਲੀਅਨਾਂ ਤੋਂ ਬਚਣ ਲਈ ਇੱਕ ਸੇਫ ਜਗ੍ਹਾ ਮਿਲ ਗਈ ਹੈ। ਹੁਣ ਮਿਸ਼ੇਲ ਕੋਲ ਦੋ ਆਪਸ਼ਨ ਸੀ।
ਜਾਂ ਤਾਂ ਉਹ ਸਿੱਧਾ ਜਾਂਦੀ ਜਿੱਥੇ ਸਾਰੇ ਇਨਸਾਨ ਜਾ ਰਹੇ ਸੀ, ਜਾਂ ਫਿਰ ਵਾਪਸ ਉਹ ਆਪਣੇ ਸ਼ਹਿਰ ਜਾਂਦੀ ਜਿੱਥੇ ਹਲੇ ਵੀ ਕੁਝ ਲੋਕ ਜਿਉਂਦੇ ਸਨ। ਮਿਸ਼ੇਲ ਸ਼ਹਿਰ ਵੱਲ ਜਾਣ ਲੱਗਦੀ ਹੈ ਕਿਉਂਕਿ ਹੁਣ ਉਹਨੂੰ ਪਤਾ ਸੀ ਕਿ ਏਲੀਅਨਾਂ ਤੋਂ ਬਚਣਾ ਕਿਵੇਂ ਹੈ। ਇਸ ਦੇ ਨਾਲ ਇਹ ਫਿਲਮ ਇੱਥੇ ਹੀ ਖਤਮ ਹੋ ਜਾਂਦੀ ਹੈ ਦੋਸਤੋ। ਇਸੇ ਤਰ੍ਹਾਂ ਦੀ ਫਿਲਮ ਲੈ ਕੇ ਤੁਹਾਨੂੰ ਫੇਰ ਜਲਦੀ ਮਿਲਾਂਗੇ, ਉਦੋਂ ਤੱਕ ਲਈ ਜ਼ਿੰਦਗੀ।